ਆ ਰਹੀ ਪੁੱਤ, ਉਹ ਅੰਕਲ ਤੇ ਗਏ ਪੁੱਤ, ਅੰਕਲ ਗਏ। ਜੱਪੂ ਦਾ ਨਾ ਆਇਆ ਪਾਰਸਲ ਤੇ ਮੈਂ ਮੰਗਵਾਈ ਸੀ ਜਪਨੂਰ ਦੀ ਇੱਕ, ਕੀ ਆ ਮੰਗਾਇਆ ਸੀ ਜੱਪੂ? ਰੱਖ ਦੋ। ਤੇ ਮੈਂ ਬਣਾ ਲਈ ਆ ਸਲਵਾਰ, ਇੱਕ ਰਹਿ ਗਈ ਬਸ। ਹੈਂ ਬੱਪੂ, ਚਲੋ ਪਾਪਾ ਕੋਲ। ਪਾਪਾ ਕੀ ਕਰਦੇ ਨੇ ਪੁੱਛੀ ਜਰਾ, ਪਾਪਾ ਕੀ ਕਰੀ ਜਾਂਦੇ ਨੇ? ਹੈਂ ਕਿ ਪਾਪਾ ਪਾਰਸਲ ਖੋਲੋ, ਪਾਪਾ ਪਾਰਸਲ ਖੋਲੋ। ਸੁੱਤੇ ਨਾ ਰਹੋ ਬਈ, ਟਾਈਮ ਦੇਖ ਲਓ, ਡੇਢ ਵੱਜਿਆ ਹੋਇਆ।
ਮੈਂ ਸਦਿਆਂ ਦਾ ਉੱਠਿਆ ਚਾਰ ਵਜੇ ਦਾ।
ਲੋ ਚਾਰ ਵਜੇ ਉੱਠ ਕੇ ਕੀ ਕਰ ਰਹੇ ਸੀ? ਚਾਰ ਵਜੇ ਉੱਠ ਕੇ ਤੇ ਨਿਤਨੇਮ ਕਰੀਦਾ ਨਹਾ ਧੋ ਕੇ। ਜੱਪੂ ਪਾਪਾ ਨਹੀਂ ਉੱਠਦੇ, ਗੁੱਛਾ ਕਰਦੇ। ਜਾ ਤੂੰ, ਮੈਂ ਖੋਲਨੀ ਆ ਪੁੱਤ, ਦਿਖਾਈ ਜਰਾ। ਆ ਵੀਡੀਓ ਰੋਕਣੀ ਪੈਣੀ ਹੁਣ। ਜੱਪੂ ਦੀ ਆ ਗਈ ਫੀਡਿੰਗ ਬੋਤਲ, ਆ ਲਿਆਂਦੀ ਹੈ, ਆਈ ਹੈ। ਤੇ ਜਪਨੂਰ ਲੈ ਕੇ ਬਹਿ ਗਈ ਪਹਿਲੇ ਹੀ। ਜੱਪੂ ਦੁੱਧ ਵੀ ਕਿਹਦੇ ਚ ਪੀਏਗਾ ਫਿਰ? ਇਹ ਚ ਪੀਏਗਾ? ਹੈਂ ਸੋਹਣਾ ਪੁੱਤ ਸੀ, ਸੋਹਣੀ ਲੱਗੀ ਬੋਤਲ। ਇਹਨੂੰ ਅਜੇ ਨਾ ਬੋਇਲ ਕਰਾਂਗੇ ਫੇਰ ਹੀ ਬਣਾਵਾਂਗੇ। ਤੇ ਪਾਪਾ ਇੱਧਰ ਉੱਠਣ ਦਾ ਨਾਮ ਨਹੀਂ ਲੈਂਦੇ, ਸੁੱਤੇ ਪਏ ਨੇ। ਕਹਿੰਦੇ ਮੈਂ ਚਾਰ ਵਜੇ ਉੱਠਿਆ ਸੀ। ਕੋਈ ਨਹੀਂ ਉੱਠੇ ਚਾਰ ਵਜੇ। ਹੈਂ ਕੀ ਪੁੱਤ? ਹਾਂ ਚਾ ਚਾ ਤੇ ਇਹਦੇ ਨਾ ਬੋਤਲ ਚ ਉਹ ਨਹੀਂ ਨਿਕਲਦੇ ਵਿੱਚ। ਚਲ ਰੱਖ ਦੋ ਹੁਣ, ਆਹ ਅਜੇ ਰੱਖ ਦੋ। ਆ ਪਲੇਟ ਹੈ, ਇਹ ਦੇਖੋ ਕੀ ਹੈਗੀ ਹੈ। ਚਲ ਮੈਂ ਸਲਵਾਰ ਸੀ ਲਾਂ, ਥੋੜੀ ਜਿਹੀ ਰਹਿ ਗਈ ਹੈ ਪੁੱਤ ਮੇਰੀ, ਫੇਰ ਫੇਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ ਤੇ ਉਮੀਦ ਹੈ ਕਿ ਸਾਰਿਆਂ ਦਾ ਇੰਡੀਪੈਂਡੈਂਸ ਵਧੀਆ ਗਿਆ ਹੋਏਗਾ। ਤੇ ਅੱਜ ਜਨਮਾਸ਼ਟਮੀ ਹੈ। ਜਨਮਾਸ਼ਟਮੀ ਪਿੰਡਾਂ ਥਾਵਾਂ 'ਚ ਕਿੱਥੇ ਹੁੰਦੀ ਹੈ, ਹਨਾ? ਪਿੰਡ ਅੱਜ ਆਪਣੇ ਤੇ ਇੱਥੇ ਕੋਈ ਨਹੀਂ ਹੈ। ਅੱਜ ਵਿਚਾਰ ਸੀ ਜਾਣ ਦਾ ਕਿ ਬਾਘੇ ਪੁਰਾਣੇ ਜਾਵਾਂਗੇ, ਤੇ ਕਿਉਂਕਿ ਦੋ ਦਿਨ ਤੀਆਂ ਤੇ ਫੰਕਸ਼ਨ ਤੇ ਜਾਣ, ਲਗਾਤਾਰ ਇੱਕ ਦਿਨ ਛੱਡ ਕੇ ਆਏ ਸਾਨੂੰ, ਇੱਕ ਦਿਨ ਛੱਡ ਕੇ ਤਿੰਨ ਲਗਾਤਾਰ ਆ ਗਏ ਕਹਿ ਲਓ, ਹਨਾ। ਤੇ ਕੱਲ੍ਹ ਕੱਲ੍ਹ ਤੇ ਚਲੋ ਗਏ ਨਹੀਂ ਅਸੀਂ, ਕੱਲ੍ਹ ਘਰੇ ਹੀ ਸੀ। ਤੇ ਅੱਜ ਜਾਣਾ ਸੀ ਅਸੀਂ ਬਾਘੇ ਪੁਰਾਣੇ ਤੇ ਲੇਟ ਕਾਫੀ ਹੋ ਗਏ, ਉਹਦੇ ਕਰਕੇ ਅਸੀਂ ਸਾਡੇ ਤੋਂ ਜਾਇਆ ਨਹੀਂ ਗਿਆ। ਤੇ ਤੁਹਾਡੇ ਭਾਜੀ ਵੀ ਬਾਹਰ ਹੈਗੇ ਨੇ, ਉਹ ਸਬਜ਼ੀ ਬਣਾਈ ਜਾਂਦੇ ਨੇ, ਸਬਜ਼ੀ ਬਣਾ ਰਹੇ ਨੇ ਆਲੂ ਪਕੌੜੇ ਦੀ। ਵੈਸੇ ਕਈ ਵਾਰੀ ਤੁਹਾਡੇ ਭਾਜੀ ਦੀ ਹੀ ਜ਼ਿੰਮੇਵਾਰੀ ਹੋ ਜਾਂਦੀ ਹੈ ਸਬਜ਼ੀ ਬਣਾਉਣ ਦੇ ਵਿੱਚ। ਇਹ ਬਣਾਈ ਪਾਣੀ ਭਰਨ ਵਾਲਾ ਹੈ,
ਹਾਂ, ਵਾਟਰ ਭਰਿਆ। ਲਿਆ ਵਾਟਰ ਕੂਲਰ ਫਟਾਫਟ ਭਰਾਂ।
ਬੋਤਲ ਦਵਾਂ?
ਬੋਤਲ ਤਾਂ ਮੈਂ ਖਿੱਚ ਲੂੰ।
ਨਿਊਟਰੀ ਦੀ ਸਬਜ਼ੀ ਤੇ ਸਵੇਰੇ ਨਾ ਖਾ ਲਈਏ ਪਰੌਂਠੀ ਦੇ ਨਾਲ, ਹਨਾ। ਮੈਂ ਉਹ ਬਣਾਉਂਗੀ ਚਾਵਲਾਂ ਵਾਲੀ, ਚਾਵਲ ਬਣਾਏ ਸੀ ਦੁਪਹਿਰੀ, ਹਨਾ।
ਹੂੰ ਹੂੰ
ਤੇ ਮੈਂ ਸੋਚ ਰਹੀ ਸਵੇਰੇ ਉਹ ਰੋਟੀਆਂ ਇਹਦੇ ਵਿੱਚ ਪਾ ਲਾਂ ਚਾਵਲ, ਹਨਾ।
ਹੂੰ ਹੂੰ।
ਹੁਣ ਕੈਂਪਰ ਫੜਾਵਾਂ ਤੁਹਾਨੂੰ?
ਮੈਂ ਤਾਂ ਸਿੰਪਲ ਹੀ ਖਾਊਂਗਾ।
ਮੋਟੇ ਖੀਰੇ ਨਹੀਂ ਲਿਆਂਦੇ ਤੁਸੀਂ, ਹਨਾ?
ਪਿਆਜ਼ ਆ ਵੀ।
ਕਿ ਕਿਤੇ ਖੀਰਾ?
ਜਿੰਦਾਬਾਦ ਪਿਆਜ਼।
ਪਿਆਜ਼ ਪਿਆਜ਼ ਨਾਲ ਚੰਗੀ ਤਾਂ ਲੱਗਦੀ ਹੈ, ਪਰ ਫਿਰ ਵੀ ਆਹ ਡੇਲੀ ਦਾ ਕੰਮ ਹੈ ਇਹ, ਡੇਲੀ ਦੇ ਕੰਮ ਕੋਈ ਕੰਮ ਘੱਟਦੇ ਘੱਟ ਨੇ, ਵੱਧਦੇ ਜ਼ਿਆਦਾ। ਇਹ ਵੀ ਨਵਾਂ ਕੰਮ ਹੀ, ਪਾਣੀ ਭਰਨਾ। ਕਿਵੇਂ
ਬਰਫ।
ਐਂਡ ਕਰਦਾ?
ਬਰਫ।
ਬਰਫ਼ ਬਰਫ਼ ਮੈਂ ਫਿਰ ਉਹ ਮੈਨੂੰ ਫੱਟੀ ਫੜਾ ਦਿਓ, ਮੈਂ ਉਰੇ ਕਰਕੇ ਫੜਾ ਕੱਢ ਦਿੰਦੀ ਹਾਂ।
ਹੂੰ।
ਡੀਫਰੋਸਟ ਕੀਤੀ ਸੀ ਰਾਤ, ਦੋ ਦਿਨ ਬਾਅਦ ਦੇਖਿਆ ਨਾ, ਫਿਰ ਡੀਫਰੋਸਟ ਕਰਕੇ ਵਧੀਆ ਰਹਿ ਗਿਆ। ਜਿਹੜੀ ਜਿੰਨਾ ਭੈਣਾਂ ਭੈਣ ਜਿਹੜੀ ਭੈਣ ਨੇ ਇੱਕ ਕਮੈਂਟ ਕੀਤਾ ਸੀ ਨਾ ਵੀ ਕਿ ਵੀਡੀਓ ਵੇਖਣੀ ਬੰਦ ਕਰਤੀ, ਤੇ ਉਹਨਾਂ ਨੇ ਸ਼ਾਇਦ ਪਾਊਸ ਕਰਕੇ ਦੁਬਾਰਾ ਵੇਖੀ ਵੀਡੀਓ, ਤੇ ਮੈਂ ਉਹਨਾਂ ਦਾ thanks ਕਵਾਂਗੀ ਕਿ ਉਹਨਾਂ ਨੇ ਚਲੋ ਵੀਡੀਓ ਪੂਰੀ ਦੇਖੀ ਸਾਡੇ ਕਹਿਣ ਤੇ, ਕਿਉਂਕਿ ਅੱਗੇ ਵੀਡੀਓ ਵਧੀਆ ਸੀ, ਬਸ ਉੱਥੇ ਥੋੜੀ ਗੜਬੜ ਹੋ ਗਈ ਸੀ। ਪਿਛਲੀ ਗੱਲ ਤਾਂ ਰਿਪੀਟ ਕਰ ਰਹੀ ਹਾਂ ਕਿਉਂਕਿ ਤੁਹਾਡੇ ਤੱਕ ਵੀ ਗੱਲ ਕਰਨੀ ਚਾਹੀਦੀ ਹੈ ਨਾ, ਸਾਨੂੰ ਆਪਸ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ। ਕੈਮਰੇ ਦੇ ਸਾਹਮਣੇ ਜੇ ਅਸੀਂ ਗੱਲ ਕਰਦੇ ਤਾਂ ਤੁਹਾਡੇ ਨਾਲ ਹੀ ਕਰਦੇ ਆ। ਤੇ ਇਹੋ ਬਾਕੀ ਰਹੀ ਕਮੈਂਟ ਦੇ ਵਿੱਚ ਇੱਕ ਨਾ ਭੈਣ ਨੇ ਹੋਰ ਕਮੈਂਟ ਕੀਤਾ ਕਿ ਰਮਨ, ਜਦੋਂ ਤੁਸੀਂ ਹਰਜੀਤ ਨੂੰ ਤੁਹਾਡੇ ਭਾਜੀ ਕਹਿ ਕੇ ਗੱਲ ਕਰਦੇ ਹੋ ਨਾ, ਉਦੋਂ ਬੜਾ ਵਧੀਆ ਲੱਗਦਾ। ਤੇ ਤੁਹਾਡੇ ਹੀ ਭਾਜੀ ਇਹ, ਹਨਾ? ਤੇ ਤੁਹਾਡੇ ਭਾਜੀ ਔਰ ਇੱਕ ਭਈਆ ਜੀ ਨਾ ਕਿਹਾ ਕਰੋ। ਭਈਆ ਜੀ, ਭਈਆ ਜੀ ਕਿਹਾ ਸੀ, ਪਤਾ ਨਹੀਂ ਉਹ ਦੂਜੀ ਭੈਣ ਨੇ ਕਿਹਾ ਸੀ ਕਿਸੇ ਨੇ ਕਿ ਭਈਆ ਨਾ ਕਿਹਾ ਕਰੋ। ਉਹ ਮੈਂ ਤੁਹਾਨੂੰ ਦੱਸਣੀ ਆ ਉਹ ਭਈਏ ਵਾਲੀ ਗੱਲ ਕਿਉਂ ਹੈ। ਜਦੋਂ ਜਦੋਂ ਨਵੀਂ ਨਵੀਂ ਗੱਲ ਸਾਡੀ ਸ਼ੁਰੂ ਹੋਈ ਸੀ ਨਾ ਹਰਜੀਤ ਨਾਲ ਮੇਰੀ ਫੇਸਬੁੱਕ ਰਾਹੀਂ, ਤੇ ਉਦੋਂ ਨਾ ਜਦੋਂ ਮੈਂ ਹਰਜੀਤ ਦੀ I D check ਕੀਤੀ ਸੀ, ਉਹਦੇ ਵਿੱਚ ਫੋਟੋ ਹੈਗੀ। ਉਹ ਮੈਂ ਤੁਹਾਨੂੰ ਫੋਟੋ ਦਿਖਾਉਂਗੀ ਹੁਣੇ। ਹਰਜੀਤ ਅਜੇ ਬਾਹਰ ਨੇ, ਉਹ ਹੁਣੇ ਅੰਦਰ ਆਉਂਦੇ ਨੇ ਤਾਂ ਉਹਨਾਂ ਦੀ I D ਦੇ ਵਿੱਚ ਉਹ ਖੁਲਵਾ ਕੇ, ਖੋਲ ਤੇ ਮੇਰੀ ਵੀ ਜਾਏਗੀ ਪਰ ਮੈਂ ਵਲੋਗ ਬਣਾਵਾਂਗੀ ਨਾਲ, ਉਹ ਖੋਲ ਕੇ ਤੁਹਾਨੂੰ ਮੈਂ ਉਹ ਫੋਟੋ ਦਾ, ਫਿਰ ਤੁਸੀਂ ਮੈਨੂੰ ਗੈਸ ਕਰਿਓ ਕਿ ਮੇਰਾ ਕਹਿਣਾ ਸਹੀ ਸੀ, ਹਰਜੀਤ ਨੂੰ ਭਈਆ ਕਹਿਣਾ ਸਹੀ ਸੀ ਕਿ ਨਹੀਂ। ਉਹ ਫੋਟੋ 'ਚ ਲੱਗ ਰਿਹਾ, ਪਰ ਮੈਂ ਬਾਅਦ 'ਚੋਂ ਨਹੀਂ ਕਹਿੰਦੀ ਉਹ ਫੋਟੋ 'ਚ। ਤਾਂ ਹੀ ਤੇ ਮੈਂ ਉਦੋਂ ਫਿਰ ਹਰਜੀਤ ਨੂੰ ਕਿਹਾ ਸੀ, ਜੋ ਔਨ the time ਜਿਹੜੀ ਤੁਸੀਂ ਇਸ ਟਾਈਮ ਮੇਰੇ ਨਾਲ ਗੱਲ ਕਰ ਰਹੇ ਹੋ ਹੈ ਨਾ, ਉਸ ਟਾਈਮ ਦੀ ਮੈਨੂੰ ਲਾਈਵ ਵੀ ਫੋਟੋ ਭੇਜੋ। ਤਾਂ ਉੱਥੇ ਮੈਂ ਤੁਹਾਡੇ ਭਾਜੀ ਨੂੰ ਪਸੰਦ ਕੀਤਾ ਸੀ। ਉਹ ਨਹੀਂ ਮੈਨੂੰ ਪਹਿਲੇ ਪਸੰਦ ਪਸੰਦ ਆਏ ਸੀ, ਤਾਂ ਕਰਕੇ। ਤੇ ਦੇਖੋ ਹੁਣੇ ਦੇਖੋ ਚਿੜਨਗੇ ਇਸ ਗੱਲ ਤੋਂ। ਦੇਖੋ ਮੈਂ ਮੋਟੇ ਮੋਟੇ ਜਿਹੜੀ ਤੁਹਾਡੀ I D ਹੈਗੀ ਹੈ ਫੇਸਬੁੱਕ ਵਾਲੀ, ਉਹਦੇ ਵਿੱਚ ਉਹ ਫੋਟੋ ਹੈਗੀ ਹੈ ਨਾ ਤੁਹਾਡੀ, ਉਹ ਜਿਹਦੇ ਮੈਂ ਸਭ ਤੋਂ ਪਹਿਲੇ ਕਿਹਾ ਸੀ ਪੀਲੇ ਔਰ ਪਰਪਲ ਕਲਰ ਦੀ ਸ਼ਰਟ ਵਾਲੀ, ਜਿਹ 'ਚ ਮੈਂ ਭਈਆ ਕਿਹਾ ਸੀ, ਉਹ 'ਚ ਹੈ ਨਾ ਉਹ ਗੱਲ, ਹਨਾ?
ਹਾਂ ਹਾਂ। ਕਿਹੜੀ? ਹਾਂ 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 ਹਾਂ
ਹੈਗੀ ਹੈ ਨਾ ਗੱਲ?
ਹਾਂ।
ਤੇ ਹੋਰ ਕੀ ਸੀ,
ਉਹ ਮੁੱਛਾਂ ਰੱਖੀਆਂ ਹੋਣਾ ਤੇ ਫਿਰ।
ਮੁੱਛਾਂ ਰੱਖੀਆਂ, ਨਾਲੇ ਏਜ ਘੱਟ ਸੀ ਬੜੀ, ਹੁਣ ਤੇ ਬੁੱਢੇ ਹੋ ਗਏ।
ਹੂੰ।
ਉਹ ਛੋਟੀ ਉਮਰ ਦੀ ਫੋਟੋ ਮੇਰੀ।
ਕਿੰਨੀ ਉਮਰ ਦੀ ਹੋਏਗੀ? ਵੀਹ ਸਾਲਾਂ ਦੀ ਹੋਏਗੀ।
ਮੈਂ ਸੀਗਾ ਤੇਰਾਂ ਬਾਰਾਂ ਤੇਰਾਂ ਸਾਲਾਂ ਦਾ।
ਨਹੀਂ ਜੀ, ਐਵੇਂ ਹੀ ਬਾਰਾਂ ਤੇਰਾਂ ਬਾਰਾਂ ਤੇਰਾਂ ਚ ਵੀ ਮੈਂ ਵੇਖੀ ਹੋਈ ਹੈ। ਉਹ 'ਚ ਤਾਂ ਮੁੱਛਾਂ ਹੀ ਨਹੀਂ ਹੈ, ਉਹ 'ਚ ਮੁੱਛਾਂ ਨਹੀਂ ਹੈਗੀਆਂ ਤੇ ਉਹਦੇ 'ਚ ਮੁੱਛਾਂ ਹੈਗੀਆਂ, ਹਨਾ?
ਹੂੰ।
ਤੇ ਕੋਈ ਨਹੀਂ, ਮੈਂ ਦਿਖਾਉਂਗੀ ਹੁਣੇ ਦੇਖ। ਮੈਨੂੰ ਤੁਹਾਡਾ ਫੋਨ ਕਿਤੇ, ਮੈਨੂੰ ਆਈਡੀ ਚੈੱਕ ਕਰਵਾ ਲਾਂ, ਮੈਂ ਕੱਢੂੰਗੀ ਫੋਟੋ
ਉਹ ਕੱਢ ਪਹਿਲਾਂ, ਉਹ ਕੱਢ ਪਹਿਲਾਂ ਬਰਫ।
ਤੁਹਾਡੀ। ਉਹ
ਤੇ ਮੇਰਾ ਕਾਕਾ ਕਿਵੇਂ ਪਿਆ, ਕਿੱਥੋਂ ਆਇਆ?
ਤੁਹਾਡੇ ਕੋਲ ਤੁਹਾਡੀ ਪੁਰਾਣੀ ਫੋਟੋ ਹੈਗੀ? ਤੁਹਾਡੇ ਭਾਜੀ ਦੀ ਨਾ ਮੈਂ ਫੋਟੋ ਦਿਖਾਨੀ ਆ।
ਯੈਸ।
ਹੁਣ ਵੇਲੇ ਆ ਕੇ ਮੈਂ ਕਿਹਾ ਸੀ ਕਿ ਚੱਲ ਨਾ ਡਿਨਰ ਰੋਟੀ ਖਾ ਕੇ ਫੇਰ ਦੱਸਾਂਗੇ। ਮੈਂ ਉਹਨਾਂ ਪੁਰਾਣੀ ਫੋਟੋ ਗਈ ਤੁਹਾਡੀ ਪਈ ਕਿਸੇ ਚ?
ਐੜੀ ਚ।
ਉਹ ਤਾਂ ਮੈਂ ਫੋਟੋ ਦਿਖਾਣੀ ਹੈ ਤੁਹਾ ਤੁਸੀਂ ਵੀ ਮੰਨੋਗੇ। ਆਹ ਕੀ ਹੋ ਰਿਹਾ?
ਉਹ ਮਾਜਣਾ ਵਰਗਾ ਲੱਗਦਾ ਮੈਂ, ਮਾਜਣਾ ਵਰਗਾ।
ਲੈ ਦਿਖਾਨੀ ਆ, ਕੋਈ ਨਹੀਂ, ਵੇਟ ਕਰੋ, ਵੇਟ, ਮੈਨੂੰ ਕੱਢਣੇ ਤੇ ਟਾਈਮ।
ਜਪਨੂਰ ਨੂੰ ਪਤਾ ਨਹੀਂ ਘਰੇ ਆ ਕੇ ਕੀ ਹੋ ਜਾਂਦਾ, ਠੀਕ ਹੈ, ਤੇ ਚੂੰ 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 ਇਸ ਵੇਲੇ ਲੱਗ ਜਾਂਦੀ ਆ ਕਰਨ।
ਆਹ ਦੇਖੋ ਤੁਹਾਡੇ ਭਾਜੀ ਦੀ ਫੋਟੋ। ਸਾਣੀ ਰੁਕ ਜਾ, ਬ੍ਰਾਈਟਨੈਸ ਕਰਦਾ ਜਰਾ ਤਾਂ ਕਿ ਪਤਾ ਲੱਗੇ ਸਾਰਿਆਂ ਨੂੰ। ਇਹ ਦੇਖੋ, ਧਿਆਨ ਸੇ ਦਿਖਾਣਾ, ਆਰਾਮ ਨਾਲ, ਆਰਾਮ ਨਾਲ।
ਕਿੰਨਾ ਸੋਹਣਾ ਸੁਨੱਖਾ ਮੁੰਡਾ ਮਿਲਿਆ ਤੈਨੂੰ, ਦੇਖ ਇਧਰ।
ਲੈ ਲੈ ਲੈ, ਇੱਕ ਹੋਰ ਦਿਖਾਨੀ ਆ, ਆਈਓ ਫਿਰ ਆਈਓ ਫਿਰ ਸ਼ਰਟ ਦੇ ਵਿੱਚ। ਹੋਰ ਤੁਸੀਂ ਦੱਸਿਓ।
ਬੱਪੂ ਕਿੱਥੋਂ ਆਇਆ ਮੇਰਾ ਪੁੱਤ? ਸੋਹਣਾ ਸੋਹਣਾ ਲੱਡੂ। ਸਤਿ ਸ਼੍ਰੀ ਅਕਾਲ ਬਾਬੂ ਸਾਰਿਆਂ ਨੂੰ।
ਇਹ ਵਾਲੀ ਫੋਟੋ ਵੇਖ ਕੇ ਮੈਂ ਕਿਹਾ ਸੀ ਉਹਦੇ ਤੇ ਉਹ 'ਚ ਤੇ ਐਸੀ ਚੱਪੰਜੀ ਉਹ ਨਹੀਂ ਹੁੰਦੇ ਚਿਪਕੂ ਚਿਪਕੂ। ਅੱਜ ਤਾਂ ਦੇਖੋ, ਲੈ ਲੈ ਕਿੱਥੇ ਇੱਥੇ ਦੱਸਿਓ ਹਨਾ, ਐਵੇਂ ਹੈ ਨਾ ਹਰਜੀਤ, ਕਿਵੇਂ ਦਾ ਲੱਗ ਰਹੇ ਨੇ ਇੱਥੇ?
ਇਹ ਕਿੰਨੀਆਂ ਸੋਹਣੀਆਂ ਲੱਗਦੀਆਂ ਜ਼ੁਲਫਾਂ ਡਿੱਗੀਆਂ ਵੀਆਂ,
ਕਮੈਂਟ ਕਰਕੇ ਜ਼ਰੂਰ ਦੱਸਿਓ।
ਸੋਹਣਾ ਲੱਗਦਾ ਮਾਜਣਾ ਵਰਗਾ।
ਹੂੰ ਲੈ ਹੋਰ ਦਿਖਾਵਾਂ? ਹੋਰ ਤੇ ਨਹੀਂ ਹੈ, ਇਹੀਓ ਸੀ ਫੋਟੋ ਨਾ।
ਇਹੀ ਹੈ।
ਆ ਨਾ ਦਿਖਾਵਾਂ ਜਿਹੜੀ
ਹਾਂਜੀ, ਚਲੋ।
ਅੱਜ ਜਪਨੂਰ ਨਹੀਂ ਦਿਖਾਈ ਅਸੀਂ, ਹੈ ਨਾ
ਆਹ ਦੇਖੋ ਪਈ। ਸਤਿ ਸ਼੍ਰੀ ਅਕਾਲ ਬੁਲਾਓ ਆਪਣਾ ਉਰਾ ਬੁਲਾਓ
ਜਪਨੂਰ?
ਸਤਿ ਸ਼੍ਰੀ ਅਕਾਲ।
ਕਸ਼ਾਰੀਆਂ ਭੂਆ ਨੂੰ ਸਤਿ ਸ਼੍ਰੀ ਅਕਾਲ, ਸਾਰੀਆਂ ਦਾਦੀਆਂ ਨੂੰ, ਹਾਂ
ਸਤਿ ਸ਼੍ਰੀ ਅਕਾਲ ਬੁਆ।
ਚਾਚੀ ਘਰ ਬੂਆ।
ਸਾਰੀਆਂ ਦਾਦੀਆਂ ਨੂੰ।
ਨਾ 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 ਨਾ, ਮਟੱਕੇ ਘੱਟ ਕਰਿਆ ਕਰ।
ਝਾਕਦੀ ਵੇਖੀ।
ਦੀਦੀ ਕਹਿੰਦੇ, ਦੀਦੀ ਦਾ ਫੋਨ ਆਇਆ ਸੀ ਨਾ ਅੱਜ ਜਗਰਾਉਂ ਤੋਂ।
ਹੂੰ
ਉਹ ਦੀਦੀ ਵੀ ਸਾਡੇ ਵਲੋਗ ਦੇਖਦੇ ਨੇ ਹਨਾ, ਕਾਫੀ ਟਾਈਮ ਤੋਂ ਅਸੀਂ ਗੱਲਬਾਤ ਹੁੰਦੀ ਰਹਿੰਦੀ, ਮਤਲਬ ਸਾਰਿਆਂ ਨਾਲ ਹੀ ਹੁੰਦੀ ਹੈ ਜਿਹੜੇ ਭੈਣ ਭਰਾ ਸਾਨੂੰ ਫੋਨ ਕਰਦੇ ਨੇ ਹਨਾ।
ਹੂੰ
ਕਈ ਤੇ ਮਤਲਬ ਕਿ ਐਵੇਂ ਗੱਲ ਕਰਦੇ ਜਿਵੇਂ ਆਪਣੇ ਹੀ ਨੇ ਹਨਾ, ਜਿਵੇਂ ਆਪ ਦੇ ਨੇ, ਆਪਣੇ ਹੀ ਨੇ ਸਾਰੇ, ਮਤਲਬ ਕਿ ਡੂੰਘਿਆਈ ਹੁੰਦੀ ਗੱਲਾਂ ਦੇ ਵਿੱਚ ਸਾਡੇ, ਇਹ ਕਹਿ ਲਓ।
ਤੇ ਆਪਣੇ ਹੀ ਆ ਸਾਰੇ, ਆਪਣੇ ਹੀ ਆ। ਇੱਕ ਹੁਣ ਜਿਵੇਂ ਜਿਵੇਂ ਬਠਿੰਡੇ ਤੋਂ ਤੇ ਭੈਣ ਦਾ ਫੋਨ ਆਇਆ ਸੀ ਲੱਕੜੀ ਤੋਂ, ਦੂਸਰੇ ਦਿਨ ਆਇਆ ਸੀ ਨਾ, ਉਹ ਭੈਣ ਕਹਿੰਦੀ ਮੈਂ ਤਾਂ ਤੁਹਾਡੇ ਲੱਕੜੀ ਬੰਨ੍ਹਣ ਆਉਣਾ ਜੀ, ਮੇਰੇ ਬ੍ਰਦਰ ਆਣੀਗਾ।
ਹਾਂ, ਕਿੰਨਾ ਦਾ? ਹੂੰ ਤੇ ਉਹ ਨਾ ਜਪ ਸਮਝਾ ਸਮਝਾ ਰਹੇ ਸੀ ਜਪਨੂਰ ਨੂੰ ਕਾਲਾ ਟਿੱਕਾ ਲਾ ਕੇ ਰੱਖਿਆ ਕੱਲ, ਬੜੀ ਨੌਟੰਕੀ ਬਾਜੀ ਕਰਦੀ ਏ।
ਮੈਂ ਕਿਹਾ ਕੋਈ ਨਹੀਂ ਭੈਣੇ, ਮੈਂ ਵੀ ਤੇਰਾ ਭਰਾ ਹੀ ਆ।
ਅੱਛਾ,
ਸੋਹਣੀ ਲੱਗਦੀ ਰਹਿੰਦੀ ਹੈ। ਇਹ ਤਾਂ ਗੰਦੀ ਪੁੱਤ ਹੈਗੀ, ਗੰਦਾ ਪੁੱਤ, ਗੰਦਾ ਪੁੱਤ ਹੈਗਾ।
ਹੁਣ ਪਾਰ ਕਰੂਗਾ ਮੰਮਾ ਨੂੰ,
ਲੈ, ਪਾਰ ਕਰੇਗਾ ਜੱਪੂ ਪਾ ਮੰਮਾ ਨੂੰ ਕਰਦਾ ਪਾਰ, ਪਾਪਾ ਨੂੰ।
ਪਾਪਾ ਨੂੰ। ਪਾਪਾ ਜੇ ਲਿਜਾਂਦੇ ਹੁੰਦੇ ਨਾ
ਦੇਖਿਓ ਇਹਨੂੰ ਨਾ ਜਪਨੂਰ ਪਤਾ ਕੀ ਕਰਦੀ ਜੇ, ਮੈਂ ਤੁਹਾਨੂੰ ਦੱਸਣੀ ਆ। ਇਹ ਨਾ ਜਦੋਂ ਮੈਂ ਇਹਨੂੰ ਡਾਂਟਦੀ ਹੋਵਾਂਗੀ ਜਪਨੂਰ ਨੂੰ, ਤੇ ਫਿਰ ਤੇ ਕਹੇ ਪਾਪਾ ਕੋਲ ਚਲੀ ਜਾਏਗੀ, ਫਿਰ ਕਹੇਗੀ ਮੰਮਾ ਮਾਰਿਆ, ਤੇ ਨਾਲ ਹੀ ਨਾਲ ਹੀ ਮੈਂ ਕਹਿ ਦਾਂਗੀ ਨਾ ਹਾਂ ਅੱਛਾ ਆ ਜਾ ਪੁੱਤ ਮੇਰੇ ਕੋਲ ਆ ਜਾ, ਹੈ, ਤੇ ਨਾਲ ਹੀ ਕਹਿ ਦੇਗੀ, ਉਸੇ ਟਾਈਮ ਹੀ ਬਦਲ ਜਾਏਗੀ, ਕਹੇਗੀ ਪਾਪਾ ਮਾਰਿਆ ਨਾਲ ਹੀ।
ਮੰਮਾ ਮਾਰੇ, ਹਾਂ ਨਾਲ ਹੀ।
ਪਾਪਾ ਨੇ ਜੇ ਕੁਝ ਕਿਹਾ ਵੀ ਨਾ ਹੋਵੇ, ਪਾਪਾ ਵੀ ਬਦਨਾਮ ਹੋ ਜਾਂਦੇ।
ਮੈਂ ਕੋ ਕਿਹਾ ਨਹੀਂ ਹੁੰਦਾ, ਐਵੇਂ ਮੇਰਾ ਨਾਂ ਲੈ ਦੂਗੀ, ਪਾਪਾ ਮਾਇਆ, ਪਾਪਾ ਮਾਂ ਦੀ ਆ, ਪਾਪਾ ਮਾਂ ਨਹੀਂ ਆ।
ਜੱਪੂ ਕਿੰਨੇ ਮਾਰਿਆ, ਕਿੰਨੇ ਮਾਰਿਆ? ਬਾਬਾ ਮਾਰੀਆਂ। ਆ ਦੇ ਹੁਣ ਲਾਡੀ ਉਹ ਉਹ ਬਣਿਆ, ਕਾਕਾ ਬਣਿਆ ਹੋਇਆ ਕਾਕਾ।
ਕਾਕਾ ਬਣਿਆ ਵਾ ਇਹ, ਹੈ ਹੀ ਮੇਰਾ ਕਾਕਾ ਹਨਾ ਬਈ, ਸੋਹਣਾ ਸੋਹਣਾ ਕਾਕਾ ਮੇਰਾ, ਪਿਆਰ ਆ ਪਿਆਰ ਆ।
ਹਮ ਅੱਜ ਅੱਛਾ ਅੱਛਾ, ਕਿਹੜੀ ਡਰੈਸ ਪਾਈ ਹੈ ਜੱਪੂ ਨੇ? ਕੌਣ ਲਿਆਇਆ ਸੀ?
ਜਪ ਜਪਨੂਰ ਨੇ ਭੂਆ ਕੋਲ ਜਾਣਾ ਹਨਾ।
ਕੌਣ ਲਿਆਇਆ ਸੀ? ਅਸੀਂ ਜਾਣਾ ਏ ਹੁਣ ਥੋੜੇ ਦਿਨਾਂ ਤੱਕ।
ਜਪ ਜਪਨੂਰ ਕਾ ਫਰੀਦਕੋਟ।
ਉਹ ਦੁੱਧ ਪਿਆ, ਦੁੱਧ ਉੱਧਰ। ਨੂਨੀ ਕਿੱਥੇ ਜਾਣਾ ਨੂਨੀ ਲੈ ਕੇ? ਮੈਂ ਦਵਾਂਗੀ, ਮੈਂ ਇੱਧਰ ਆ ਜਾਊ ਫਿਰ। ਕੀ ਹੋ ਗਿਆ? ਮੈਂ ਨਹੀਂ ਕਰਨਾ ਕੁਰਨਾ ਲਾੜ ਬਈ ਹੋਣਾ।
ਲਾਡੀਆਂ
ਪਾਪਾ ਦੇ ਗਲੇ ਪਾਓ ਜੱਪੂ, ਪਾਪਾ ਦੇ ਗਲੇ ਪਾਓ ਹੁਣ, ਮੰਮਾ ਦੇ ਗਲੇ ਬਹੁਤ ਪੈ ਲਿਆ।
ਪਾਪਾ ਦਾ ਝੂਟਾ ਦੇ ਕੇ ਲਿਆਏ ਆ ਕਿੱਡੀ ਦੂਰੋਂ, ਅੱਠ ਕਿਲੋਮੀਟਰ ਤੋਂ ਝੂਟਾ ਦਿੱਤਾ ਜਪ ਨੂੰ।
ਕਿੱਥੇ ਗਿਆ ਸੀ ਪਾਪਾ ਨਾਲ? ਕਿੱਥੇ ਗਿਆ ਸੀ ਘੁੰਮਣ? ਕਿੱਥੇ ਗਿਆ ਸੀ ਪਹਿਲੇ ਇਹ ਦੱਸ। ਦੇਖੀ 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 ਲਾੜ ਵੇਖ ਹੁਣ, ਦੇਖੀ ਕੀ ਕਰੇਗੀ, ਕਰਨਾ ਇਹਨੇ ਕੀ ਕੀ ਕੁਛ ਕਰਨਾ ਹੁਣ। ਆ ਦੇਖ, ਇਹ ਇਹ ਆ ਦੇਖ, ਇਹ ਆ ਪੈ ਗਈ, ਆ ਦੇਖ, ਜੀਭ ਕੱਢੀ, ਜੀਭ ਕੱਢਣ ਦਾ ਲਾਡ ਜਿਵੇਂ ਬੱਚੇ ਨਹੀਂ ਕਰਦਾ ਉਹ ਕਰਦੀ ਹੈ।
ਹੂੰ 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 ਇਹ ਉਹ ਚਾਚੇ ਦੇ ਪੁੱਤ ਨੂੰ ਵੇਖਦੀ ਆ ਨਾ।
ਸਾਰਿਆਂ ਨੂੰ ਸ਼ਾ ਫਿਰ ਬਾਏ ਬਾਏ ਕਰ ਦੋ ਹੁਣ, ਕਿ ਗੁੱਡ ਨਾਈਟ, ਮੈਂ ਸੌਣ ਲੱਗਾ ਵਾਂ।
ਬਾਏ ਬਾਏ ਕਰ ਦੋ,
Baba be.
Good night,
Good guy.
Sat Sri ਅਕਾਲ ਜੀ।
Good kite.
Taika.
ਮੈਂ ਸੋਹਣਾ ਲੱਗਦਾ ਕਿ?
Nuna.
ਹੂੰ ਪਿੰਡ ਕਿਹੜਾ ਜਪਨੂਰ ਦਾ ਸੱਚ?
ਗੰਦਾ ਏ।
Manugal.
ਮਾਣੂ ਗਿੱਲ, ਮਾਣੂ ਗਿੱਲ।
ਮਾਨੂ ਗਿੱਲ, ਹੁਣ ਯਾਦ ਆ ਗਿਆ, ਮਾਨੂ ਗਿੱਲ। ਕੀ ਲੈਣਾ ਹੁਣ?
ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਨਾ
ਕੱਲ ਨੂੰ ਨਵੇਂ ਬਲੌਗ ਦੇ ਨਾਲ ਮਿਲਦੇ ਆਂ।
ਤੇ ਅਸੀਂ ਜਾਣ ਲੱਗੇ ਹਾਂ ਹੁਣ ਫਰੀਦਕੋਟ। ਸਾਡਾ ਪ੍ਰੋਗਰਾਮ ਸੀ ਕਿਸੇ ਹੋਰ ਪਾਸੇ ਜਾਣ ਦਾ, ਪਰ ਦੀਦੀ ਕਹਿੰਦੇ ਐਨੀਵਰਸਰੀ ਤੇ ਤੁਸੀਂ ਇੱਧਰ ਆਓ, ਕਿਉਂਕਿ ਅਸੀਂ ਮਨਾਵਾਂਗੇ ਐਨੀਵਰਸਰੀ ਉੱਤੇ।
ਅਸੀਂ ਸੁਸਰੀਆਂ ਮਾਰਨ ਜਾਣਾ ਉੱਥੇ,
ਉੱਥੇ ਦੀਦੀ ਡਰ ਪਿਆ ਹੋਇਆ ਅਸੀਂ ਜਾਈਏ ਕਿ ਨਾ ਜਾਈਏ ਫਰੀਦਕੋਟ, ਡਰ ਕਰਕੇ ਅਸੀਂ ਜਾ ਨਹੀਂ ਰਹੇ ਫਰੀਦਕੋਟ।
ਕਿਉਂਕਿ ਸਾਰੇ ਸ਼ਹਿਰ 'ਚ ਹੀ ਸੁਸਰੀਆਂ ਦਾ ਵਾਸਾ।
ਫਰੀਦਕੋਟ ਤੋਂ ਜਿਹੜੇ ਜਿਹੜੇ ਜੁੜੇ ਆ ਨਾ, ਉਹ ਅੱਜ ਇਹ ਕਮੈਂਟ ਕਰਨਗੇ ਕਿ ਵਾਕਈ ਜੀ ਕੱਲ ਮੈਂ ਦਿੱਲੀ ਦਾ ਕਮੈਂਟ ਬੋਲਿਆ ਸੀ ਕਿ ਦਿੱਲੀ ਵਾਲੇ ਦੱਸਣ ਪੰਦਰਾਂ ਅਗਸਤ ਕਿਵੇਂ ਮਨਾਈ ਜਾਂਦੀ ਹੈ, ਉਹਦੇ ਕਮੈਂਟ ਬਹੁਤ ਆਏ।
ਹੂੰ
ਤੇ ਅੱਜ ਤੁਸੀਂ ਇਹ ਦੱਸਿਓ ਕਿ ਫਰੀਦਕੋਟ 'ਚ ਸੁਸਰੀਆਂ ਹੈਗੀਆਂ ਨਾ ਤੇ ਬਹੁਤ ਤੰਗ ਕਰਦੀ ਆ, ਅੱਜ ਤੋਂ ਨਹੀਂ ਕਿੰਨੇ ਮਹੀਨੇ ਤੋਂ ਆ।
ਹੂੰ ਦੰਦੀ ਵੜਦੀ ਹੈ ਸੁਸਰੀ ਬਹੁਤ ਭੈੜੀ।
ਹਾਂ, ਤੇ ਇਹ ਤੁਸੀਂ ਜ਼ਰੂਰ ਦੱਸਿਓ ਜਿਹੜੇ ਫਰੀਦਕੋਟ ਤੋਂ ਜੁੜੇ ਨੇ ਹਨਾ, ਨੇੜੇ ਤੇੜੇ ਪਿੰਡ ਦੇ ਜਾਂ ਜਿੱਥੋਂ ਤੱਕ ਸ਼ਹਿਰ ਤੱਕ ਵੀ ਕਹਿੰਦੇ, ਸ਼ਹਿਰਾਂ 'ਚ ਵੀ ਹੈ, ਸ਼ਹਿਰ 'ਚ ਵੀ ਆਉਂਦੀ ਹੈ।
ਤੇ ਉਹ ਤੋਂ ਆਪਾਂ ਡਰ ਕਰਕੇ ਕੈਂਸਲ ਜਿਹਾ ਵੀ ਹੁੰਦਾ ਤੇ ਦੀਦੀ ਕਹਿੰਦੀ ਆ ਵੀ ਜਾਓ। ਤੇ ਚਲੋ ਜੀ,
ਨਿੱਕੇ ਨਿੱਕੇ ਹੱਥਾਂ ਨਾਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਪਨੂਰ ਹੋ ਗਈ ਹੁਣ ਤੰਗ ਬਹੁਤ, ਕੀ ਕਰਾਂ ਇਹਦਾ?